SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਵਾਲਾ ਰੇਡੀਓ ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ Punjab ਦੀ ਗੱਲ ਕਰਦੇ ਹਾਂ ਜੀ, ਮੌਜੂਦਾ ਹਾਲਾਤ ਕੀ ਨੇ ਉਹਦੇ ਬਾਰੇ ਚ ਜ਼ਰੂਰ ਦੱਸਿਓ।
ਦੇਖੋ ਜੀ, ਕੱਲ ਕਈ ਥਾਵਾਂ ਤੋਂ ਪਾਣੀ ਹੋਰ ਛੱਡਿਆ ਗਿਆ ਤੇ ਕੱਲ ਵੀ ਖਤਰਾ ਪਹਿਲਾਂ ਵਾਂਗੂ ਬਰਕਰਾਰ ਰਿਹਾ ਤੇ Punjab ਦੇ ਵਿੱਚ ਕਈ ਨਦੀਆਂ, ਨਾਲੇ, ਦਰਿਆਵਾਂ ਦੇ ਬੰਨ੍ਹ ਉਛਲੀ ਜਾਂਦੇ, ਜਿਹਦੇ ਕਰਕੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਪਾਣੀ ਘੱਟ ਜਾਂ ਵੱਧ ਡਿੱਗੀ ਜਾਂਦਾ, ਪਈ ਜਾਂਦਾ। ਪਰ ਗੱਲ ਹੈ, ਕੱਲ ਮੈਂ ਦੋ ਤਿੰਨ ਥਾਵਾਂ ਦੇ ਉੱਤੇ ਖੁਦ ਜੋ ਜਾ ਕੇ ਦੇਖਿਆ। ਸੁਲਤਾਨਪੁਰ ਲੋਧੀ ਦੇ ਵਿੱਚ ਪਿੰਡ ਆ ਬਾਊਪੁਰ ਜਦੀਦ, ਉੱਥੇ ਗਏ ਸੀ ਅਸੀਂ। ਉਧਰ ਅਜਨਾਲਾ ਤਹਿਸੀਲ ਆ, ਉਹਦਾ ਰਮਦਾਸ ਪਿੰਡ ਆ, ਅਸੀਂ ਉੱਥੇ ਗਏ ਸੀ। ਕਿਸਾਨਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਬਹੁਤ ਵੱਡਾ ਹੌਸਲਾ ਕਿ ਅਸੀਂ ਆਪਣੇ ਭੈਣਾਂ ਵੀਰਾਂ ਦੀ ਮਦਦ ਕਰਨ ਵਾਸਤੇ ਆਏ ਹਾਂ, ਆਉਣਾ ਵੀ ਚਾਹੀਦਾ। ਟਰੈਕਟਰ ਟਰਾਲੀਆਂ ਉੱਥੇ ਇਹਨਾਂ ਥਾਵਾਂ ਦੇ ਉੱਤੇ ਇਵੇਂ ਖੜੀਆਂ ਜਿਵੇਂ ਕਿਸਾਨ ਅੰਦੋਲਨ ਦੇ ਮੌਕੇ ਖੜੀਆਂ ਸੀ। ਉਹਨਾਂ ਟਰੈਕਟਰ ਟਰਾਲੀਆਂ ਦੇ ਵਿੱਚ ਬਹੁਤ ਸਾਰਾ ਰਾਸ਼ਨ ਆ ਤੇ ਰਾਸ਼ਨ ਜਿਹੜਾ ਉਹਦੀ ਗਿਣਤੀ ਮਿਣਤੀ ਕਰਨੀ ਵੀ ਔਖੀ ਆ ਵੀ ਕਿੰਨੀ ਵੱਡੀ ਮਾਤਰਾ ਦੇ ਵਿੱਚ ਹਰ ਚੀਜ਼ ਹੈਗੀ ਆ। ਦੂਜੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਆ, ਜੋ ਜੋ ਇੱਥੇ ਹਾਲਾਤ ਵਿਗੜੇ ਆ, ਉਸ ਹਾਲਾਤ ਨੂੰ ਵੇਖ ਕੇ ਇਸ ਗੱਲ ਦਾ ਦੁੱਖ ਹੁੰਦਾ ਵੀ ਇਹ ਛੇਤੀ ਕਿਤੇ ਤਾਬੇ ਆਉਣ ਵਾਲੀ ਗੱਲ ਨਹੀਂ ਆ। ਜੇ ਆਪਾਂ ਇਹ ਗੱਲ ਕਹਿ ਦਈਏ ਵੀ ਭਾਈ ਜਿਹੜੇ ਇਹ ਕਿਸਾਨ ਆ, ਇਹ ਜਿਹੜੇ ਘਰਾਂ ਦੇ ਵਿੱਚ ਘਿਰੇ ਬੈਠੇ ਆ, ਕਿਉਂਕਿ ਘਰਾਂ 'ਚ ਘਿਰੇ ਮੈਂ ਤਾਂ ਕਹਿਣਾ ਵੀ ਬਾਹਰ ਤਾਂ ਜਾ ਹੀ ਨਹੀਂ ਸਕਦੇ। ਇਹ ਤਾਂ ਜਿਵੇਂ ਹੁਣ ਮੁੱਖ ਸੜਕ ਤੋਂ ਪੰਜ ਕਿਲੋਮੀਟਰ ਪਿੱਛੇ ਖੇਤ 'ਚ ਬੈਠੇ ਆ, ਘਰ 'ਚ ਬੈਠੇ ਆ, ਆਲੇ ਦੁਆਲੇ ਚਾਰੇ ਪਾਸੇ ਪਾਣੀ ਆ। ਜੇ ਇਹਨਾਂ ਨੇ ਬਾਹਰ ਆਉਣਾ ਹੋਵੇ ਤਾਂ ਵੀ ਕਿਸ਼ਤੀ ਚਾਹੀਦੀ ਆ, ਜੇ ਇਹਨਾਂ ਤੱਕ ਰੋਟੀ ਪਾਣੀ ਪਹੁੰਚਾਉਣਾ ਹੋਵੇ ਤਾਂ ਵੀ ਕਿਸ਼ਤੀ ਚਾਹੀਦੀ ਆ। ਸੋ ਹਾਲਾਤ ਉੱਥੋਂ ਦੇ ਇਹ ਆ। ਪਰ ਗੱਲ ਹੈ ਜੀ ਕਿ ਉਹ ਸਿਰੜ ਦੇ ਨਾਲ ਬੈਠੇ ਆ। ਜਿਵੇਂ ਕੱਲ੍ਹ ਅਸੀਂ ਕਈ ਬਜ਼ੁਰਗਾਂ ਨੂੰ ਕਿਹਾ ਜੀ ਕਿ ਤੁਹਾਨੂੰ ਕੋਈ ਲੈਣ ਨਹੀਂ ਆਇਆ ਇੱਥੋਂ, ਤੁਸੀਂ ਛੱਡ ਕੇ ਕਿਉਂ ਨਹੀਂ ਗਏ ਆਪਣਾ ਘਰ? ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਉਮਰਾਂ ਲਾਤੀਆਂ ਇਸ ਘਰ ਨੂੰ ਬਣਾਉਣ ਦੇ ਲਈ ਤੇ ਹੁਣ ਜਦੋਂ ਹੜ੍ਹ ਆਏ ਆ ਤੇ ਅਸੀਂ ਕਿਵੇਂ ਭੱਜ ਜਾਈਏ, ਅਸੀਂ ਕਿਵੇਂ ਡਰ ਕੇ ਛੱਡ ਜਾਈਏ। ਉਹ ਤਾਂ ਇੱਕੋ ਗੱਲ ਕਹਿੰਦੇ ਜੀ ਕਿ ਅਸੀਂ ਮਰ ਜਾਵਾਂਗੇ, ਪਰ ਅਸੀਂ ਆਪਦਾ ਪਿੰਡ, ਅਸੀਂ ਆਪਦਾ ਨਗਰ ਖੇੜਾ, ਅਸੀਂ ਆਪਦਾ ਘਰ ਛੱਡ ਕੇ ਕਿਵੇਂ ਜਾ ਸਕਦੇ ਹਾਂ। ਇਹ ਉਹਨਾਂ ਦੇ ਜਜ਼ਬਾਤ ਆ। ਪਰ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਦੇਖੋ ਸਾਡੇ ਕੋਲੇ ਰਾਸ਼ਨ ਪਾਣੀ ਬਹੁਤ ਆ ਗਿਆ, ਰਾਸ਼ਨ ਪਾਣੀ ਦੀ ਕੋਈ ਤੋਟ ਨਹੀਂ ਹੈ। ਉਹ ਕਹਿੰਦੇ ਜੀ ਕਿ ਆਉਂਦੇ ਸਮੇਂ ਦੇ ਵਿੱਚ ਸਾਡੇ ਘਰ ਡਿੱਗੇ ਜਿਹੜੇ, ਸਾਡੀਆਂ ਫਸਲਾਂ ਮਰ ਗਈਆਂ ਜਿਹੜੀਆਂ, ਉਹਦੇ ਲਈ ਮਦਦ ਕਰਨ ਵਾਲੇ ਸਾਨੂੰ ਸੱਜਣਾਂ ਦੀ, ਦਾਦੀਆਂ ਦੀ ਲੋੜ ਪੈਣੀ ਹੈ ਜਾਂ ਸਰਕਾਰ ਦੀ ਲੋੜ ਪੈਣੀ ਹੈ। ਫਿਲਹਾਲ ਤਾਂ ਸਾਨੂੰ ਹਰ ਰੋਜ਼ ਪ੍ਰਸ਼ਾਦਾ ਪਾਣੀ ਮਿਲੀ ਜਾਂਦਾ, ਹਰ ਰੋਜ਼ ਇੱਥੇ ਕਿਸ਼ਤੀ ਦੇ ਉੱਤੇ ਲੋਕ ਪਹੁੰਚ ਕੇ ਸਾਡੇ ਕੋਲ ਚੀਜ਼ ਪਹੁੰਚਾ ਦਿੰਦੇ ਆ ਤੇ ਫਿਲਹਾਲ ਸਾਨੂੰ ਰੋਟੀ ਪਾਣੀ ਦੀ ਕਮੀ ਕੋਈ ਹੈ ਨਹੀਂ ਗੀ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਡੀ ਬਾਂਹ ਉਦੋਂ ਫੜਿਓ ਜਦੋਂ ਪਾਣੀ ਲੱਥ ਗਿਆ ਤੇ ਜਦੋਂ ਰੇਤ ਦਿਸਣ ਲੱਗ ਪਈ ਤੇ ਰੇਤ ਅਸੀਂ ਚੁੱਕਣੀ ਹੋਈ।
ਉਦੋਂ ਟਰੈਕਟਰਾਂ ਦੇ ਰੂਪ ਦੇ ਵਿੱਚ, ਉਦੋਂ ਡੀਜ਼ਲ ਦੇ ਰੂਪ ਦੇ ਵਿੱਚ, ਉਦੋਂ ਬੰਦਿਆਂ ਦੀ ਮਿਹਨਤ ਦੇ ਤੌਰ ਦੇ ਉੱਤੇ ਬਹੁਤ ਲੋੜ ਪੈਣੀ ਆ। ਉਹ ਕਹਿੰਦੇ ਜੀ ਸਾਨੂੰ ਉਦੋਂ ਤੁਸੀਂ ਬਚਾਇਓ, ਉਹ ਸਾਡੇ ਕੋਲੋਂ ਹਾਲਾਤ ਨਹੀਂ ਸਾਂਭੇ ਜਾਣੇ। ਸੋ ਇਸ ਵੇਲੇ ਉਹਨਾਂ ਦੀਆਂ ਜ਼ਰੂਰਤਾਂ ਓਨੀਆਂ ਨਹੀਂ ਆ ਜਿੰਨੀਆਂ ਜ਼ਰੂਰਤਾਂ ਉਹਨਾਂ ਦੀਆਂ ਆਉਂਦੇ ਸਮੇਂ ਦੇ ਵਿੱਚ ਸ਼ੁਰੂ ਹੋਣੀਆਂ। ਸੋ ਹਾਲਾਤ ਹੈ ਜਿਹੜੇ ਉਹ ਬਦ ਤੋਂ ਬਦਤਰ ਆ, ਹਾਲਾਤ ਬਹੁਤ ਮਾੜੇ ਹੋਏ ਪਏ ਆ। ਜਿਹੜੇ ਘਰ ਆਪਾਂ ਨੂੰ ਦਿਸਦੇ ਵੀ ਆ ਉਹ ਵੀ ਡਿੱਗੂ ਡਿੱਗੂ ਵਾਲੇ ਆ। ਕੱਲ੍ਹ ਮੈਂ ਕਈ ਘਰ ਆਪਦੇ ਅੱਖੀਂ ਦੇਖ ਕੇ ਆਇਆ, ਕੰਧਾਂ ਡਿੱਗੀਆਂ, ਕਮਰੇ ਨਵੇਂ ਘਰਾਂ ਦੇ ਵਿੱਚ ਤਰੇੜਾਂ ਚੱਲੀਆਂ, ਕਈਆਂ ਦੀਆਂ ਫਰਸ਼ਾਂ ਬਹਿ ਗਈਆਂ, ਕਈਆਂ ਦੀਆਂ ਨੀਆਂ ਬਹਿ ਗਈਆਂ, ਕਈਆਂ ਦੀਆਂ ਨੀਆਂ ਖੁਰ ਗਈਆਂ ਬਿਲਕੁਲ ਹੀ, ਉਹਨਾਂ ਦਾ ਪਤਾ ਕੋਈ ਨਹੀਂ ਕਦੋਂ ਡਿੱਗ ਪੈਣ। ਸੋ ਇਸ ਵੇਲੇ ਇਹ ਹਾਲਾਤ ਹੈਗੇ ਆ। ਸੋ ਬਾਬਾ ਮਿਹਰ ਕਰੇ ਕਿ ਸਰਕਾਰ ਕੀ ਦਿੰਦੀ ਆ ਇਹਦੇ ਬਾਰੇ ਆਪਾਂ ਨੂੰ ਪਤਾ ਕੁਝ ਨਹੀਂ ਗਾ ਜੀ, ਪਰ ਇਹ ਵੀ ਸਰਕਾਰ ਨੂੰ ਹੁਣ ਤੱਕ ਤਾਂ ਐਲਾਨ ਕਰਨਾ ਚਾਹੀਦਾ ਸੀਗਾ, ਉਹਨਾਂ ਨੇ ਹਾਲੇ ਤੱਕ ਕੋਈ ਐਲਾਨ ਨਹੀਂ ਕੀਤਾ। ਤੇ ਇਹਦੇ ਕਰਕੇ ਵੀ ਲੋਕਾਂ ਦੇ ਵਿੱਚ ਗੁੱਸਾ ਤਾਂ ਹੈਗਾ ਹੀ ਆ ਕਿ ਸਰਕਾਰਾਂ ਸਾਡੇ ਜਜ਼ਬਾਤ ਨੂੰ ਸਮਝਦੀਆਂ ਕਿਉਂ ਨਹੀਂ। ਪਰ ਉਹ ਡਟੇ ਹੋਏ ਆ, ਡਟੇ ਹੋਏ ਬੰਦੇ ਜਿਹੜੇ ਉਹਨਾਂ ਨੂੰ ਸਲਾਮ ਕਰਨੀ ਬਣਦੀ ਆ, ਪਰ ਹਾਲਾਤ ਬਹੁਤ ਮਾੜੇ ਆ। ਕੁੱਲ ਮਿਲਾ ਕੇ ਸੌ ਹੱਥ ਰੱਸਾ ਸਿਰੇ ਤੇ ਗੰਢ, ਹਾਲਾਤ ਚੰਗੇ ਨਹੀਂ ਹੈਗੇ ਤੇ ਹਾਲਾਤ ਹਾਲੇ ਹੋਰ ਮਾੜੇ ਹੋਣੇ ਆ ਜਦੋਂ ਆਹ ਧੁੱਪਾਂ ਸ਼ੁਰੂ ਹੋ ਗਈਆਂ, ਪਾਣੀ ਗਰਮ ਹੋ ਗਿਆ, ਜੇ ਪਾਣੀ ਦੀ ਨਿਕਾਸੀ ਨਾ ਹੋਈ, ਜੇ ਕੋਈ ਬਿਮਾਰੀ ਫੈਲਦੀ ਆ, ਜੇ ਸਣਿਆਂਦ ਫੈਲਦੀ ਆ, ਨੁਕਸਾਨ ਵੱਡਾ ਹੋਣ ਦੀ ਸੰਭਾਵਨਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਅਸਲ ਹਾਲਾਤ ਤਾਂ ਜਦੋਂ ਪਾਣੀ ਘਟ ਗਿਆ ਉਸ ਤੋਂ ਬਾਅਦ ਪਤਾ ਲੱਗੂਗੇ। ਪਰ ਕਹਿੰਦੇ Punjab ਦੇ ਕੁਝ ਹਿੱਸਿਆਂ ਦੇ ਵਿੱਚ ਪਾਣੀ ਘਟਿਆ ਵੀ ਹੈ ਜੀ ਇਸ ਵੇਲੇ।
ਹਾਂ ਬਿਲਕੁਲ ਜੀ, ਕੁਝ ਹਿੱਸਿਆਂ ਦੇ ਵਿੱਚ ਪਾਣੀ ਘਟਿਆ ਵੀ ਆ, ਪਰ ਕੁਝ ਹਿੱਸਿਆਂ ਦੇ ਵਿੱਚ ਪਾਣੀ ਕੱਲ੍ਹ ਵਧਿਆ ਵੀ ਆ। ਜਿਵੇਂ ਕਿ ਹੁਣ ਸੁਲਤਾਨਪੁਰ ਲੋਧੀ ਦੇ ਬਾਊਪੁਰ, ਜੰਜੀਰ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਲੋਕਾਂ ਨੇ ਉੱਥੇ ਗੱਲ ਕਹੀ ਆ ਵੀ ਇੱਥੇ ਪਾਣੀ ਘਟਿਆ, ਪਰ ਦੂਜਾ ਪਾਸਾ ਇਹਦਾ ਇਹ ਵੀ ਹੈ ਵੀ ਕੁਝ ਥਾਵਾਂ ਤੇ ਪਾਣੀ ਵੱਧ ਗਿਆ ਕੱਲ੍ਹ, ਤੇ ਉਹ ਅਜਨਾਲੇ ਦੇ ਵੱਲ ਵਧਿਆ ਹੋਇਆ ਪਾਣੀ ਆ। ਸੋ ਮਤਲਬ ਇਹ ਜੀ ਕਿ ਆਪਾਂ ਇਹ ਨਹੀਂ ਕਹਿ ਸਕਦੇ ਜੀ ਕਿ ਹੁਣ ਇਹਨਾਂ ਦਾ ਬਚਾਅ ਦੀ ਬਿਲਕੁਲ ਗੱਲ ਕਲੀਅਰ ਹੋ ਗਈ ਆ, ਹੁਣ ਕੋਈ ਸੰਕਟ ਵਾਲੀ ਗੱਲ ਨਹੀਂ ਆ। ਸੰਕਟ ਓਡੇ ਦਾ ਓਡਾ ਹੀ ਆ, ਸਭ ਕੁਝ ਉਵੇਂ ਦਾ ਉਵੇਂ ਹੀ ਆ। ਬਸ ਲੋੜ ਇਸ ਵੇਲੇ ਇਸ ਗੱਲ ਦੀ ਆ ਕਿ ਜਿਹੜੀ ਸੇਵਾ ਆਪਾਂ ਅੱਜ ਕਰ ਰਹੇ ਆ ਇਹ ਲੰਮਾ ਸਮਾਂ ਜਾਰੀ ਰਹਿਣੀ ਆ, ਇਹ ਲੰਮਾ ਸਮਾਂ ਚੱਲਦੀ ਰੱਖਣੀ ਚਾਹੀਦੀ ਆ। ਜੇ ਆਪਾਂ ਵਿਚਾਲੇ ਹੁਣ ਅੱਧ ਵਿਚਾਲੇ ਜੇ ਗੱਲ ਕਹਿਤੀ ਵੀ ਚਲੋ ਜੀ ਹੁਣ ਤਾਂ ਗੱਲ ਖਤਮ ਹੋ ਗਈ, ਕਿਉਂਕਿ ਲੋਕ ਇਹ ਗੱਲ ਕਹਿੰਦੇ ਬਾਈ ਜੀ ਵੀ ਇੱਥੇ ਬਹੁਤ ਸਾਰੇ ਸੱਜਣ ਆਉਂਦੇ ਆ, ਉਹਨਾਂ ਦਾ ਧੰਨਵਾਦ, ਪਰ ਇਹ ਹੈ ਜੀ ਕਿ ਇਹ ਜਨੂੰਨ ਹੁੰਦਾ ਜੀ ਪੰਦਰਾਂ ਵੀਹ ਦਿਨ ਦਾ, ਉਸ ਤੋਂ ਬਾਅਦ ਉਹ ਕਹਿੰਦੇ ਜੀ ਕਿ ਸਾਡੇ ਕੋਲੇ ਬਹੁਤ ਘੱਟ ਲੋਕ ਆਉਂਦੇ ਆ। ਉਹਨਾਂ ਨੇ ਉਦਾਹਰਨ ਦਿੱਤੀ ਆ ਵੀਹ ਸੌ ਤੇਈ ਦੀ, ਉਹ ਕਹਿੰਦੇ ਵੀਹ ਸੌ ਤੇਈ ਦੇ ਵਿੱਚ ਹੜ੍ਹ ਆਇਆ, ਸਾਡਾ ਨੁਕਸਾਨ ਅੱਜ ਵਾਂਗੂ ਹੀ ਬਹੁਤ ਹੋਇਆ, ਪਰ ਉਹ ਕਹਿੰਦੇ ਜੀ ਕਿ ਪਹਿਲਾਂ ਪਹਿਲਾਂ ਸਾਰੇ ਆਈ ਗਏ, ਬਾਅਦ ਦੇ ਵਿੱਚ ਕੋਈ ਵਿਰਲਾ ਟਾਵਾਂ ਹੀ ਆਉਂਦਾ ਸੀਗਾ। ਤੇ ਸਰਕਾਰ ਕੀ ਕਰਦੀ ਜੀ, ਬਾਰਾਂ ਹਜ਼ਾਰ ਦਸ ਹਜ਼ਾਰ ਰੁਪਇਆ ਮੁਆਵਜ਼ਾ ਦਿੰਦੀ ਆ, ਉਹਦੇ ਨਾਲ ਕੀ ਬਣਦਾ ਵੀਹ ਪੱਚੀ ਹਜ਼ਾਰ ਤਾਂ ਉਹ ਕਹਿੰਦੇ ਜੀ ਸਾਡਾ ਇਸ ਵੇਲੇ ਝੋਨੇ ਦੀ ਲਵਾਈ ਦਾ, ਸਾਡੀ ਮਜ਼ਦੂਰੀ ਦਾ, ਡੀਜ਼ਲ ਦਾ ਹੀ ਖਰਚਾ ਆਇਆ, ਤੇ ਉੱਤੋਂ ਸੱਠ ਸੱਤਰ ਹਜ਼ਾਰ ਅੱਸੀ ਹਜ਼ਾਰ ਦੇ ਵਿੱਚ ਜ਼ਮੀਨ ਠੇਕੇ ਤੇ ਲਈ ਆ, ਉਹ ਠੇਕਾ ਵੀ ਟੁੱਟ ਗਿਆ। ਸੋ ਇਹ ਆ ਉਹਨਾਂ ਦੀਆਂ ਮਜਬੂਰੀਆਂ, ਇਹ ਉਹਨਾਂ ਦੇ ਹਾਲਾਤ ਆ ਗਰਾਊਂਡ ਲੈਵਲ ਦੇ। ਸੋ ਇਹ ਵੀ ਆ ਵੀ ਉਹਨਾਂ ਦੇ ਖੇਤਾਂ ਦੇ ਵਿੱਚ ਕੱਲ੍ਹ ਮੈਂ ਦੇਖਿਆ ਜੀ ਕਿ ਰੇਤ ਬਹੁਤ ਆ, ਹੁਣ ਕਈ ਥਾਵਾਂ ਦੇ ਉੱਤੇ ਪਾਣੀ ਜਦੋਂ ਥੋੜ੍ਹਾ ਜਿਹਾ ਘਟਿਆ ਤੇ ਰੇਤ ਦਿਸਣ ਵੀ ਲੱਗ ਪਈ ਆ।
ਉਹ ਜਿਹੜੀ ਰੇਤ ਦਿਸਦੀ ਆ ਉਹਨੂੰ ਕਿਸਾਨ ਚੱਕ ਨਹੀਂ ਸਕਦਾ, ਚੱਕ ਕੇ ਵੇਚ ਨਹੀਂ ਸਕਦਾ। ਤੁਸੀਂ ਉਹਨੂੰ ਇਕੱਠੀ ਕਰਕੇ ਇੱਕ ਸਾਈਡ ਦੇ ਉੱਤੇ ਢੇਰੀ ਲਾ ਕੇ ਰੱਖ ਸਕਦੇ ਆ, ਪਰ ਉਹ ਕਹਿੰਦੇ ਵੀ ਜੇਕਰ ਅਸੀਂ ਆਲੇ ਦੁਆਲੇ ਕਿਤੇ ਵੀ ਇਹਨੂੰ ਵੇਚਣ ਦੀ ਕੋਸ਼ਿਸ਼ ਕਰੀਏ ਕਿ ਸਾਡੇ ਖੇਤ ਦੀ ਚੀਜ਼ ਆ, ਅਸੀਂ ਇਕੱਠੀ ਕੀਤੀ, ਇਹਨੂੰ ਵੇਚ ਲਈਏ, ਤੇ ਸਾਨੂੰ ਜੁਰਮਾਨਾ ਹੋ ਜਾਂਦਾ, ਤੇ ਜੁਰਮਾਨਾ ਵੀ ਉਹ ਕਹਿੰਦੇ ਜੀ ਮੋਟਾ ਹੁੰਦਾ। ਇਸ ਕਰਕੇ ਉਹ ਕਹਿੰਦੇ ਜੀ ਅਸੀਂ ਕਰੀਏ ਤਾਂ ਕੀ ਕਰੀਏ। ਮਤਲਬ ਇਹ ਵੀ ਭਾਵੇਂ ਭਾਵੇਂ ਤੁਹਾਡਾ ਖੇਤ ਮੁੱਕ ਗਿਆ, ਤੁਹਾਡੀ ਫਸਲ ਮੁੱਕ ਗਈ, ਤੁਹਾਡੇ ਖੇਤ ਦੇ ਵਿੱਚ ਬਹੁਤ ਵੱਡਾ ਨੁਕਸਾਨ ਇਸ ਰੇਤ ਨੇ ਕਰਤਾ, ਪਰ ਤੁਸੀਂ ਇਸ ਰੇਤ ਨੂੰ ਵੇਚ ਨਹੀਂ ਸਕਦੇ ਕਿਉਂਕਿ ਇਹ ਗੈਰ ਕਾਨੂੰਨੀ, ਇਹ ਨਿਯਮਾਂ ਤੋਂ ਉਲਟ ਆ। ਲੋਕ ਇਹ ਗੱਲ ਕਹਿੰਦੇ ਵੀ ਜੇ ਸਾਨੂੰ ਥੋੜ੍ਹੀ ਜਿਹੀ ਇਜਾਜ਼ਤ ਮਿਲ ਜੇ ਨਾ ਕਿ ਇਸ ਰੇਤ ਨੂੰ ਆਪਦੇ ਖੇਤ ਵਾਲੀ ਰੇਤ ਨੂੰ ਵੇਚ ਸਕਦੇ ਹਾਂ ਤੇ ਸਾਡਾ ਥੋੜ੍ਹਾ ਬਹੁਤਾ ਫਾਇਦਾ ਹੋ ਜੇ, ਪਰ ਇਸ ਗੱਲ ਦੀ ਇਜਾਜ਼ਤ ਨਹੀਂ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਪਰ ਉਧਰ ਦੂਸਰੇ ਬੰਨੇ ਕਹਿੰਦੇ ਕਿ ਫਾਜ਼ਿਲਕਾ ਦੇ ਵਿੱਚ ਕਿਸਾਨਾਂ ਦੀ ਮੌਤ ਵੀ ਹੋਈ ਹੈ ਜੀ।
ਹਾਂ ਬਿਲਕੁਲ ਜੀ, ਇੱਕ ਤਾਂ ਥਾਂ ਦੇ ਉੱਤੇ ਇੱਕ ਪਤਾ ਲੱਗਾ ਜਿਹੜੀ ਕਾਵਾਂ ਵਾਲੀ ਪੱਤਣ ਆ, ਉੱਥੋਂ ਖਬਰ ਆਈ ਆ। ਉਧਰ ਇਹ ਪਤਾ ਲੱਗਾ ਜੀ ਕਿ ਲੰਘੇ ਕੱਲ੍ਹ ਵੀ ਇੱਕ ਕਿਸਾਨ ਆ ਜਿਹੜਾ ਕਿ ਉੱਥੇ ਕਿਉਂਕਿ ਬੰਨ੍ਹ ਮਾਰਿਆ ਜਾ ਰਿਹਾ ਕਾਵਾਂ ਵਾਲੀ ਪੱਤਣ ਦੇ ਵੱਲ, ਉੱਥੇ ਪਤਾ ਲੱਗਾ ਜੀ ਕਿ ਕਿਸਾਨ ਆ ਜਿਹੜੇ ਉਹਨਾਂ ਦੇ ਵੱਲੋਂ ਟਰਾਲੀਆਂ ਮਿੱਟੀ ਦੀਆਂ ਭਰ ਕੇ ਸੁੱਟੀਆਂ ਜਾ ਰਹੀਆਂ ਸੀ, ਬੰਨ੍ਹ ਬਣਾਇਆ ਜਾ ਰਿਹਾ ਸੀ, ਤੇ ਉੱਥੇ ਜੀ ਇੱਕ ਟਰਾਲੀ ਪਲਟ ਗਈ ਤੇ ਕਿਸਾਨ, ਜੇ ਗਲਤ ਨਾ ਹੋਵਾਂ ਤਾਂ ਉਹਦਾ ਨਾਂ ਸ਼ਾਇਦ ਕਿਸਾਨ ਦਾ ਹੈਗਾ ਜੀ ਸੰਦੀਪ ਸਿੰਘ, ਉਹ ਮਿੱਟੀ ਦੇ ਥੱਲੇ ਆ ਗਿਆ, ਟਰਾਲੀ ਥੱਲੇ ਆ ਗਿਆ। ਛੇਤੀ ਛੇਤੀ ਜੇਸੀਬੀ ਦੇ ਨਾਲ ਜਿਹੜੀ ਆ ਉਹ ਟਰਾਲੀ ਸਿੱਧੀ ਕਰਨ ਲੱਗੇ। ਉਹ ਜਦੋਂ ਟਰਾਲੀ ਸਿੱਧੀ ਕਰਨ ਲੱਗੇ ਮਿੱਟੀ ਦੇ ਥੱਲੋਂ ਵੀ ਕਿਸਾਨ ਨੂੰ ਛੇਤੀ ਕੱਢ ਲਈਏ, ਤੇ ਉਹ ਜਿਹੜਾ ਹੁਣ ਜੇਸੀਬੀ ਦੀ ਚੁੰਝ ਜਾਂ ਕਰੀਏ ਜੇਸੀਬੀ ਦਾ ਮੋਹਰਲਾ ਹਿੱਸਾ, ਉਹ ਜੀ ਉਹ ਬੰਦਾ ਜਿਹੜਾ ਥੱਲੇ ਦੱਬਿਆ ਸੀਗਾ ਉਹਦੇ ਕੰਨ ਦੇ ਨਾਲ ਜਾ ਵੱਜਿਆ ਤੇ ਉਹਦੇ ਕੰਨ ਦੇ ਪਰਦੇ ਪਾਟ ਗਏ ਤੇ ਉਸ ਤੋਂ ਬਾਅਦ ਉਹਦੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਆ। ਇਵੇਂ ਹੀ ਇੱਕ ਹੋਰ ਖਬਰ ਆਈ ਆ, ਫਾਜ਼ਿਲਕਾ ਦੇ ਵੱਲ ਇੱਕ ਕਿਸਾਨ ਆ ਜਿਹੜਾ ਉਹ ਗਿਆ ਸੀ ਜੀ ਆਪਦੇ ਖੇਤ ਦੇ ਵਿੱਚੋਂ ਪਾਣੀ ਕੱਢਣ ਦੇ ਲਈ। ਅਚਾਨਕ ਇੱਥੇ ਪਤਾ ਲੱਗਦਾ ਜੀ ਕਿ ਖੰਭਾ ਉਹਦੇ ਸਿਰ ਦੇ ਉੱਤੇ ਡਿੱਗ ਪੈਂਦਾ, ਕਿਉਂਕਿ ਦੇਖੋ ਹੁਣ ਇਹ ਤਾਂ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਣ ਦੀ ਸੰਭਾਵਨਾ ਹੋਰ ਵੀ ਆ, ਵੀ ਟਰਾਂਸਫਾਰਮਰ ਵੀ ਕਦੇ ਵੀ ਡਿੱਗ ਸਕਦਾ, ਖੰਭਾ ਵੀ ਡਿੱਗ ਸਕਦਾ, ਤਾਰ ਵੀ ਡਿੱਗ ਸਕਦੀ ਆ, ਕਿਉਂਕਿ ਇੰਨੇ ਦਿਨਾਂ ਤੋਂ ਇਹ ਸਾਰੀਆਂ ਚੀਜ਼ਾਂ ਪਾਣੀ ਦੇ ਵਿੱਚ ਹੀ ਆ ਤੇ ਉਹ ਬਹੁਤ ਪੋਲੀਆਂ ਹੋ ਗਈ, ਧਰਤੀ ਬਹੁਤ ਪੋਲੀ ਹੈ ਇਸ ਵੇਲੇ, ਪਤਾ ਨਹੀਂ ਕੀ ਹੋਣਾ, ਕਿਹੜੇ ਵੇਲੇ ਕੀ ਹੋ ਜਾਣਾ। ਸੋ ਇਹ ਹੈ ਜੀ ਕਿ ਬਹੁਤ ਵੱਡਾ ਨੁਕਸਾਨ ਹੋ ਰਿਹਾ। ਇਹ ਵੀ ਮਤਲਬ ਕਹਿਣ ਦਾ ਭਾਵ ਹੈ ਜੀ ਕਿ ਇਸ ਤਰੀਕੇ ਦੇ ਨਾਲ ਵੀ ਮੌਤਾਂ ਹੋ ਰਹੀਆਂ, ਆਹ ਵੀ ਮੌਤਾਂ ਦੀ ਵਜ੍ਹਾ ਬਣ ਰਹੀ ਹੈ ਗੱਲ। ਸੋ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ। ਤੇ ਫਿਰ ਉਹੀ ਗੱਲ ਆ ਵੀ ਇਹ ਆਉਂਦੇ ਸਮੇਂ ਦੇ ਵਿੱਚ ਸਰਕਾਰ ਕੀ ਸੋਚਦੀ ਆ, ਇਹਨਾਂ ਕਿਸਾਨਾਂ ਦੀ, ਇਹਨਾਂ ਲੋਕਾਂ ਦੀ, ਖੇਤੀ ਵਾਲਿਆਂ ਦੀ, ਖੇਤਾਂ ਵਾਲਿਆਂ ਦੀ ਕਿਵੇਂ ਮਦਦ ਕਰਦੀ ਆ, ਇਹਦੇ ਵੱਲ ਸਭ ਦੀ ਨਿਗਾਹ ਟਿਕੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਉਧਰ ਦੂਸਰੇ ਬੰਨੇ ਸਿਆਸਤ ਵੀ ਪੂਰੀ ਤੇਜ਼ ਹੈ, ਜ਼ੋਰਾਂ ਸ਼ੋਰਾਂ ਦੇ ਨਾਲ ਸਿਆਸਤ ਵੀ ਹੋ ਰਹੀ ਹੈ, ਲੋਕ ਵਿਰੋਧ ਵੀ ਕਰ ਰਹੇ ਨੇ, ਬਹੁਤ ਸਾਰੇ ਲੋਕ ਜਿਹੜੇ ਉਹ ਆਪੋ ਆਪਣੇ ਤਰ੍ਹਾਂ ਦੇ ਵਿਚਾਰ ਵੀ ਪੇਸ਼ ਕਰ ਰਹੇ ਨੇ। ਉਧਰ ਹੁਣ ਸਿਆਸੀ ਪਾਰਟੀਆਂ ਨੂੰ, ਸਿਆਸੀ ਆਗੂਆਂ ਨੂੰ ਹੁਣ ਜਾ ਕੇ Punjab ਨਜ਼ਰ ਆਉਣ ਲੱਗ ਗਿਆ। ਰਾਹੁਲ ਗਾਂਧੀ, ਅਰਵਿੰਦ ਕੇਜਰੀਵਾਲ, ਹੋਰ ਕਈ ਨੇਤਾ ਇਹੋ ਜਿਹੇ ਨੇ ਜਿਹੜੇ ਹੁਣ ਹੌਲੀ ਹੌਲੀ Punjab ਪਹੁੰਚ ਰਹੇ ਨੇ ਜੀ।
ਦੇਖੋ, ਗੱਲ ਇਹ ਜੀ ਕਿ Punjab ਦੇ ਵਿੱਚ ਤਾਂ ਚਲੋ ਉਹਨਾਂ ਦਾ ਸਵਾਗਤ ਹਮੇਸ਼ਾ ਹੋਣਾ ਚਾਹੀਦਾ, ਸਵਾਗਤ ਹੀ ਹੁਣ ਤੱਕ ਹੋਇਆ, ਪਰ ਕੁੱਲ ਮਿਲਾ ਕੇ ਗੱਲ ਇਹ ਹੈ ਜੀ ਕਿ ਇਹ Punjab ਦੇ ਲਈ ਕਰਦੇ ਕੀ ਆ, Punjab ਦੇ ਲਈ ਦਿੰਦੇ ਕੀ ਆ, Punjab ਲਈ ਸੋਚਦੇ ਕੀ ਆ। ਜਿਹੜਾ ਨੁਕਸਾਨ ਆ ਨਹੀਂ ਉਹ ਇਸ ਤਰੀਕੇ ਦਾ ਨਹੀਂ ਹੈਗਾ ਵੀ ਭਾਈ ਉਹਨੇ ਲੱਖ ਜਾਰੀ ਕਰਤਾ, ਉਹਨੇ ਪੰਜ ਲੱਖ ਜਾਰੀ ਕਰਤਾ, ਇਵੇਂ ਨਹੀਂ ਬਚਣੀ Punjab ਦੀ ਕਿਸਾਨੀ। ਇਹਦੇ ਲਈ ਵੱਡੇ ਪੈਕੇਜ ਦੀ ਲੋੜ ਆ। ਤੇ ਹੁਣ ਲੰਘੇ ਕੱਲ੍ਹ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਕਿ Bharat ਦੇ ਖੇਤੀਬਾੜੀ ਮੰਤਰੀ ਆ, ਇਹ ਆਏ ਸੀਗੇ ਜੀ ਇੱਧਰ ਡੇਰਾ ਬਾਬਾ ਨਾਨਕ ਦੇ ਵੱਲ। ਇਹਨਾਂ ਦੇ ਵੱਲੋਂ ਇੱਥੇ ਜਾ ਕੇ ਤੇ ਪਾਣੀ ਦੇ ਵਿੱਚ ਵੜ ਕੇ ਤੇ ਹੜ੍ਹ ਦੀ ਸਥਿਤੀ ਦਾ ਜਾਇਜ਼ਾ ਲਿਆ ਗਿਆ। ਇਹਨਾਂ ਨੇ ਪਾਣੀ ਦੇ ਵਿੱਚ ਵੜ ਕੇ ਤੇ ਸਾਰੇ ਹਾਲਾਤ ਦੇਖੇ ਆ। ਇਹਨਾਂ ਦੇ ਲੱਕ ਤੋਂ ਉੱਤੇ ਤੱਕ ਪਾਣੀ ਸੀਗਾ ਜਿਹੜਾ ਉਰੇ ਉਰੇ ਰੁਕੇ ਇਹ, ਤੇ ਉਹਨਾਂ ਨੇ ਗੱਲ ਕਹੀ ਕਿ ਕੇਂਦਰ ਦੀ ਸਰਕਾਰ ਮਦਦ ਕਰੇਗੀ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਮਦਦ ਕਰੂਗੀ। ਉਹਨਾਂ ਨੇ ਇਹ ਗੱਲ ਕਹੀ ਆ। ਚੰਗੀ ਗੱਲ ਆ ਭਾਈ, ਮਦਦ ਕਰੂਗੀ, ਮਦਦ ਕਰਨੀ ਚਾਹੀਦੀ ਆ, ਬਹੁਤ ਚੰਗੀ ਗੱਲ ਆ, ਪਰ ਕਦੋਂ ਕਰੂਗੀ ਤੇ ਕਿੰਨੀ ਕਰੂਗੀ ਇਹ ਨਹੀਂ ਪਤਾ ਹਾਲੇ ਤੱਕ। ਉਧਰ ਰਾਹੁਲ ਗਾਂਧੀ ਹੋਰੀ ਵੀ ਆਏ ਕੱਲ੍ਹ Punjab ਦੇ ਵਿੱਚ, ਹਾਲਾਤ ਦਾ ਜਾਇਜ਼ਾ ਲੈ ਕੇ ਗਏ ਆ। ਉਧਰ ਪਤਾ ਲੱਗਾ ਜੀ ਕੇਜਰੀਵਾਲ ਹੋਰੀ ਵੀ ਕੱਲ੍ਹ Punjab ਦੇ ਵਿੱਚ ਸੀ, ਉਹਨਾਂ ਨੇ ਹਾਲਾਤ ਦਾ ਜਾਇਜ਼ਾ ਲਿਆ। ਤੇ ਕੱਲ੍ਹ ਭਗਵੰਤ ਮਾਨ ਨੇ ਤੇ ਕੇਜਰੀਵਾਲ ਦੋਵਾਂ ਨੇ ਹਾਲਾਤ ਦਾ ਜਾਇਜ਼ਾ ਲੈਣਾ ਸੀ, ਹੜ੍ਹ ਪੀੜਤ ਖੇਤਰਾਂ 'ਚ ਜਾਣਾ ਸੀ, ਪਰ ਭਗਵੰਤ ਮਾਨ ਦੀ ਤਬੀਅਤ ਇੱਕਦਮ ਖਰਾਬ ਹੋ ਗਈ ਤੇ ਫਿਰ ਭਗਵੰਤ ਮਾਨ ਨੇ ਆਉਣ ਤੋਂ ਇਨਕਾਰ ਕਰਤਾ, ਉਹ ਆ ਨਹੀਂ ਸਕਿਆ। ਤੇ ਜਿਹਦੇ ਕਰਕੇ ਕੇਜਰੀਵਾਲ ਨੇ ਤੇ ਖੁਦ ਮੇਰਾ ਖਿਆਲ ਅਮਨ ਅਰੋੜਾ ਨਾਲ ਸੀ ਤੇ ਜਿੱਥੇ ਕੋਈ ਜਾ ਸਕੇ ਤੇ ਉਹਨਾਂ ਕੁ ਥਾਵਾਂ ਦੇ ਉੱਤੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਕੀਤਾ। ਸੋ ਇਹ ਵੇਰਵਾ ਜੀ। ਹੁਣ ਚਲੋ ਜਾਇਜ਼ਾ ਵੀ ਲਿਆ ਜਾ ਰਿਹਾ, ਗੱਲ ਵੀ ਸਾਰੀ ਸਾਹਮਣੇ ਆ, ਪਰ ਗੱਲ ਮੁੱਕਦੀ ਇੱਥੇ ਵੀ Punjab ਨੂੰ ਪੈਕੇਜ ਕਿਹੜਾ ਮਿਲਦਾ।
ਟਹਿਣਾ ਸਾਹਿਬ, ਹਾਲੇ ਤੱਕ ਤਾਂ ਫਿਲਹਾਲ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਪੈਕੇਜ ਵਾਲੀ ਜਿਹੜੀ ਗੱਲ ਹੈ, ਮੰਗ ਜ਼ਰੂਰ ਕੀਤੀ ਜਾ ਰਹੀ ਹੈ, ਸਾਰੇ ਲੋਕ ਇਸ ਗੱਲ ਦੀ ਗੱਲ ਜ਼ਰੂਰ ਕਰ ਰਹੇ ਨੇ, ਪਰ ਮਨ ਬੜਾ ਦੁਖੀ ਹੁੰਦਾ ਹੈ ਕਿ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਨੂੰ ਹਾਲੇ ਤੱਕ ਵੀ ਹੜ੍ਹ ਪੀੜਤ ਜਿਹੜੇ ਇਲਾਕੇ ਨੇ ਉਹ ਨਜ਼ਰ ਹੀ ਨਹੀਂ ਆਏ ਹੈਗੇ। ਮੈਂ ਇਕੱਲੇ Punjab ਦੀ ਗੱਲ ਨਹੀਂ ਕਰ ਰਹੀ, ਹੋਰਨਾਂ ਸੂਬਿਆਂ ਦੀ ਗੱਲ ਵੀ ਕਰ ਰਹੀ ਹਾਂ ਵੀ ਉਹਨਾਂ ਦੇ ਕੋਲੋਂ ਤਾਂ ਦੁੱਖ ਵੀ ਨਹੀਂ ਜ਼ਾਹਰ ਕਰ ਹੋਇਆ ਲਿਖ ਕੇ ਕਿਸੇ ਥਾਂ ਦੇ ਉੱਪਰ। ਮਨ ਕੀ ਬਾਤ ਦੇ ਵਿੱਚ ਜ਼ਰੂਰ ਉਹਨਾਂ ਨੇ ਥੋੜ੍ਹਾ ਜਿਹਾ ਜ਼ਿਕਰ ਕੀਤਾ, ਪਰ ਜਿਸ ਹਿਸਾਬ ਦੇ ਨਾਲ ਅਫਗਾਨਿਸਤਾਨ ਦੇ ਨਾਲ ਉਹ ਖੜੇ ਨੇ, ਅਫਗਾਨਿਸਤਾਨ ਦੇ ਬਾਰੇ ਚੋਂ ਗੱਲ ਕਰਦੇ ਨੇ, ਉਵੇਂ ਕੀ ਉਹਨਾਂ ਨੂੰ ਆਪਣਾ ਮੁਲਕ ਨਜ਼ਰ ਨਹੀਂ ਆ ਰਿਹਾ?
ਹਾਂ ਬਿਲਕੁਲ ਜੀ, ਆਉਣਾ ਸੀ ਤਾਂ ਉਹਨਾਂ ਨੂੰ ਦਿਸ ਜਾਣਾ ਚਾਹੀਦਾ ਸੀ, ਕਿਉਂਕਿ ਅਫਗਾਨਿਸਤਾਨ 'ਚ ਤਾਂ ਵੋਟਾਂ ਲੈਂਦੇ ਨਹੀਂ ਗੇ। ਵੋਟਾਂ ਤਾਂ ਪੈਣੀਆਂ ਹੁੰਦੀਆਂ ਉਹਨਾਂ ਨੂੰ India ਦੇ ਵਿੱਚੋਂ, ਵੋਟਾਂ ਪੈਣੀਆਂ ਵੱਖ-ਵੱਖ ਸੂਬਿਆਂ ਦੇ ਵਿੱਚੋਂ। ਪਰ ਸਾਨੂੰ ਕੋਈ ਇਤਰਾਜ਼ ਨਹੀਂ ਗਾ ਵੀ ਭਾਈ ਉਹਨਾਂ ਦਾ ਜ਼ਿਕਰ ਕਰਨ, ਉਹਨਾਂ ਦੇ ਨਾਲ ਵੀ ਖੜਨ, ਪਰ ਜਿਹੜੇ Bharat ਦੇ ਵਿੱਚੋਂ ਉਹ ਚੁਣੇ ਜਾਂਦੇ ਆ, ਉੱਥੇ ਸੰਕਟ ਆ ਕਈ ਸੂਬਿਆਂ ਦੇ ਵਿੱਚ, ਉਹਨਾਂ ਦੇ ਨਾਲ ਵੀ ਖੜਨ, ਤੇ ਜਿਹੜਾ ਕਿ ਉਹ ਹਾਲੇ ਤੱਕ ਖੜੇ ਨਹੀਂ ਹੈਗੇ। ਸੋ ਇਸ ਗੱਲ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਦੁੱਖ ਦਰਦ ਜ਼ਾਹਰ ਕਰਦੇ ਲੋਕ ਇਹ ਭਾਈ ਉਹਨਾਂ ਦੇ ਵੱਲੋਂ ਤਾਂ ਇੱਕ ਟਵੀਟ ਕਰਕੇ, ਕਿਉਂਕਿ ਹਰ ਗੱਲ ਦੇ ਉੱਤੇ ਉਹ ਟਵੀਟ ਪਾਉਂਦੇ ਆ, ਉਹਨਾਂ ਦੇ ਵੱਲੋਂ ਵੀ ਦੁੱਖ ਦਾ ਇਜ਼ਹਾਰ ਨਹੀਂ ਕੀਤਾ ਗਿਆ ਵੀ ਭਾਈ ਅਸੀਂ ਨਾਲ ਆ, Punjab ਦੇ ਨਾਲ ਆ।
Punjab ਤੋਂ ਬਿਨਾਂ ਅਸੀਂ ਕੁਛ ਵੀ ਨਹੀਂ, Punjab ਦੇ ਲਈ ਅਸੀਂ ਮਦਦ ਇਸ ਰੂਪ 'ਚ ਕਰਾਂਗੇ। ਉਹਨਾਂ ਨੇ ਹਾਲੇ ਤੱਕ ਆਪਦਾ ਕੋਈ ਇੱਦਾਂ ਦਾ ਜਜ਼ਬਾਤ ਜ਼ਾਹਰ ਨਹੀਂ ਕੀਤਾ। ਸੋ ਚਾਹੀਦਾ ਸੀ ਭਾਈ ਹੁਣ ਤੱਕ ਉਹ ਆਪਦਾ ਵੇਰਵਾ ਸਾਂਝਾ ਕਰਦੇ, ਪਰ ਕਿਸਾਨਾਂ ਨੇ ਵੀ ਕੱਲ੍ਹ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਮਿਲੇ ਆ, ਉਹਨਾਂ ਨੇ ਇਸੇ ਗੱਲ ਹੈਰਾਨੀ ਪ੍ਰਗਟਾਈ ਆ ਵੀ ਇਹਨਾਂ ਨੇ ਕੋਈ ਐਲਾਨ ਨਹੀਂ ਕੀਤਾ ਹਾਲੇ ਤੱਕ ਕਿਸਾਨੀ ਲਈ, ਕੋਈ ਐਲਾਨ ਨਹੀਂ ਕੀਤਾ Punjab ਦੇ ਲਈ, ਕਿਤੇ ਜ਼ਿਕਰ ਨਹੀਂ ਕੀਤਾ ਵੀ ਭਾਈ Punjab ਦੇ ਨਾਲ ਖੜੇ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਬਾਕੀ ਜੋ ਪੰਜਾਬੀਆਂ ਦਾ ਜਜ਼ਬਾ ਹੈ, ਜਿਸ ਤਰੀਕੇ ਦੇ ਨਾਲ ਪੰਜਾਬੀਆਂ ਨੇ ਆਪ ਹੀ ਸਾਰਾ ਕੁਝ ਹੁਣ ਠੀਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਇੱਕ ਦੂਜੇ ਦੀ ਬਾਂਹ ਫੜੀ ਹੈ, ਜਿਵੇਂ ਪਿਆਰ ਦੇ ਨਾਲ ਉਹ ਅੱਗੇ ਵਧ ਰਹੇ ਨੇ, ਜਿਵੇਂ ਹਾਲਾਤਾਂ ਦੇ ਮੂਹਰੇ ਉਹ ਗੋਡੇ ਨਹੀਂ ਟੇਕ ਰਹੇ, ਇਹਨਾਂ ਸਾਰੀਆਂ ਗੱਲਾਂ ਨੇ ਸਾਰੇ ਦੇਸ਼ ਨੂੰ ਹੈਰਾਨ ਕਰ ਦਿੱਤਾ ਹੈ। ਪੰਜਾਬੀਆਂ ਦੇ ਜਜ਼ਬੇ ਤੋਂ ਸਾਰਾ ਮੁਲਕ ਹੈਰਾਨ ਹੈ ਜੀ ਇਸ ਵੇਲੇ।
ਬਿਲਕੁਲ ਜੀ ਬਿਲਕੁਲ। ਦੇਖੋ, ਇਹ ਤਾਂ ਗੱਲ ਕੋਈ ਦੋ ਰਾਏ ਹੈ ਨਹੀਂ ਨਾ ਵੀ ਇਹ ਪੰਜਾਬੀਆਂ ਦੇ ਸੁਭਾਅ ਦੇ ਵਿੱਚ, ਇਹਨਾਂ ਦੇ ਕਲਚਰ ਦੇ ਵਿੱਚ, ਇਹਨਾਂ ਦੇ ਖੂਨ ਦੇ ਵਿੱਚ ਇਹ ਗੱਲ ਆ ਵੀ ਆਪਸ ਦੇ ਵਿੱਚ ਜਿੰਨਾ ਮਰਜ਼ੀ ਲੜੀ ਜਾਓ, ਪਰ ਜਦੋਂ ਲੋੜ ਦੀ ਗੱਲ ਆ ਗਈ ਵੀ ਭਾਈ ਆਪਾਂ ਲੋੜ ਪੂਰੀ ਕਰਨੀ ਆ, ਤੇ Punjab ਨੇ ਹਰ ਕਿਸੇ ਦੀ ਲੋੜ ਪੂਰੀ ਕੀਤੀ ਆ। ਜਦੋਂ ਗੱਲ ਇਹ ਆ ਜਾਂਦੀ ਕਿ ਭਾਈ ਆਪਾਂ ਮਦਦ ਕਰਨੀ ਆ, ਉਦੋਂ Punjab ਜੋਗੇ ਫਿਰ ਉਹ ਨਿੱਜੀ ਤੌਰ ਦੇ ਉੱਤੇ ਮਦਦ ਕਰਨ ਵਾਸਤੇ ਤੁਰ ਪੈਂਦੇ ਆ। ਅੱਜ ਹੁਣ ਤੁਹਾਨੂੰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵੱਲ ਜਿੰਨੀਆਂ ਟਰਾਲੀਆਂ ਜਾਂਦੀਆਂ, ਉਹਨਾਂ ਟਰਾਲੀਆਂ ਦੇ ਉੱਤੇ ਬੋਰਡ ਲੱਗੇ ਜਾਂ ਕਹਿ ਲਈਏ ਫਲੈਕਸ ਟੰਗੀਆਂ ਮਿਲਦੇ, ਪੀੜਤਾਂ ਦੇ ਲਈ ਰਾਹਤ ਸਮੱਗਰੀ, ਤੇ ਫਲਾਣੇ ਪਿੰਡ ਤੋਂ ਫਲਾਣੇ ਪਿੰਡ ਵੱਲ ਜਾ ਰਹੇ ਆ, ਫਲਾਣੇ ਖੇਤਰ ਦੇ ਵੱਲ ਜਾ ਰਹੇ ਆ, ਫਲਾਣੀ ਕਲੱਬ ਦੇ ਵੱਲੋਂ ਜਾ ਰਹੇ ਆ, ਆਹ ਲਿਖ। ਸੋ ਇਹ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਆਇਆ ਇਹ ਜਨੂੰਨ ਆ ਨਾ ਜਿਹੜਾ, ਇਹ ਪੰਜਾਬੀਆਂ ਦਾ ਜਨੂੰਨ ਆ। ਇਹ ਪੰਜਾਬੀਆਂ ਤੋਂ ਬਿਨਾਂ ਹੋਰ ਕਿਸੇ ਦੇ ਵਿੱਚ ਜਨੂੰਨ ਇਸ ਵੱਡੇ ਪੱਧਰ ਦੇ ਉੱਤੇ ਹੈ ਵੀ ਨੀ ਗਾ। ਇਹ ਕੁਦਰਤੀ ਤੌਰ ਦੇ ਉੱਤੇ ਗੱਲ ਆ। ਪਰ ਕੱਲ੍ਹ ਮੈਨੂੰ ਥੋੜ੍ਹਾ ਜਿਹਾ ਚੰਗਾ ਇਹ ਲੱਗਾ ਵੀ ਹੋਰ ਵੱਖ-ਵੱਖ ਸੂਬਿਆਂ ਦੇ ਲੋਕ ਵੀ ਇੱਥੇ ਪਹੁੰਚੇ ਆ। ਉਹਨਾਂ ਦੀ ਗਿਣਤੀ ਭਾਵੇਂ ਘੱਟ ਆ ਪਰ ਪੰਜਾਬੀਆਂ ਦੇ ਨਾਲੋਂ, ਪਰ ਉਹ ਜਿਵੇਂ ਹੁਣ ਕੱਲ੍ਹ ਸਾਨੂੰ ਉੱਥੇ ਰਮਦਾਸ ਦੇ ਵੱਲ ਮਿਲੇ, ਉਹ ਜਿਹੜੇ ਲੋਕ ਮਿਲੇ ਤੇ ਉਹ ਸੀ ਜੰਮੂ ਕਸ਼ਮੀਰ ਦੇ ਵੱਲੋਂ ਗੱਦੇ ਦੇਣ ਆਏ ਸੀ। ਉਹ ਟਰਾਲੀ ਭਰ ਕੇ ਗੱਦਿਆਂ ਦੀ ਲੈ ਕੇ ਆਏ ਆ, ਬੜੇ ਵੱਡੇ ਪੱਧਰ ਦੇ ਉੱਤੇ ਗੱਦੇ ਜਿਹੜੇ ਤੇ ਉਹ ਲੈ ਕੇ ਆਏ ਆ। ਸੋ ਮਤਲਬ ਇਹ ਹੈ ਜੀ ਕਿ ਉਹਨਾਂ ਦਾ ਵੀ ਧੰਨਵਾਦ ਕਰਨਾ ਬਣਦਾ। ਹੌਲੀ ਹੌਲੀ ਜਿਹੜੀ ਇਹ ਲੋਕ ਲਹਿਰ ਉਹ ਇਸ ਰੂਪ ਦੇ ਵਿੱਚ ਬਣ ਰਹੀ ਹੈ, ਇਹਦਾ ਧੰਨਵਾਦ ਕਰਨਾ ਬਣਦਾ ਵੀ ਭਾਈ ਲੋਕ ਆ ਜਿਹੜੇ ਕਿਸ ਤਰੀਕੇ ਦੇ ਨਾਲ ਖੜੇ ਆ ਨਾਲ, ਤੇ ਲੋਕਾਂ ਨੂੰ ਖੜਨਾ ਵੀ ਚਾਹੀਦਾ। ਲੋਕ ਬੜੇ ਜਨੂਨੀ ਆ ਇਸ ਵੇਲੇ ਤਾਂ, ਪਰ ਫਿਰ ਗੱਲ ਇਹ ਜੀ ਕਿ ਜਨੂਨ ਟੁੱਟ ਨਾ ਜਾਵੇ, ਇਹ ਜਨੂਨ ਥੋੜ੍ਹੇ ਚਿਰ ਦਾ ਨਾ ਹੋਵੇ, ਬਸ ਗੱਲ ਇਹ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਅੱਗੇ ਵੱਧਦੇ ਹਾਂ ਜੀ, ਪਠਾਨ ਮਾਜਰਾ ਹੋਰਾਂ ਦੇ ਉੱਪਰ ਕਹਿੰਦੇ ਕਿ ਹਰਿਆਣੇ ਦੇ ਵਿੱਚ ਵੀ ਜਿਹੜਾ ਪਰਚਾ ਉਹ ਦਰਜ ਹੋ ਗਿਆ।
ਹਾਂ ਬਿਲਕੁਲ ਜੀ, ਸਨੌਰ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਉੱਤੇ ਪਰਚਾ ਜਿਹੜਾ ਉਹ ਉੱਧਰ ਵੀ ਦਰਜ ਹੋ ਗਿਆ। ਮਤਲਬ ਇਹ ਜੀ ਕਿ ਹਰ ਪਾਸਿਓਂ ਇਹੋ ਜਿਹੀਆਂ ਖਬਰਾਂ ਆਉਂਦੀਆਂ, ਕਿਤੋਂ ਕੋਈ, ਕਿਤੋਂ ਕੋਈ, ਕਿਤੋਂ ਕੋਈ। ਇਸੇ ਦਰਮਿਆਨ ਇਹ ਖਬਰ ਚੱਲੀ ਆ ਵੀ ਭਾਈ ਜਿਹੜਾ ਸਨੌਰ ਦਾ ਵਿਧਾਇਕ ਆ ਉਹਦੇ ਉੱਤੇ ਪਰਚਾ ਦਰਜ ਹੋ ਗਿਆ, ਤੇ ਪਰਚਾ ਦਰਜ ਹੋਇਆ ਜੀ ਉਹਦੇ ਉੱਤੇ ਇੱਧਰ ਹਰਿਆਣੇ ਦੇ ਵਿੱਚ ਵੀ, ਕਿਉਂਕਿ ਉਹ ਜਿਹੜੀ ਥਾਂ ਦੇ ਉੱਤੇ ਰੁਕਿਆ ਸੀ, ਰਿਸ਼ਤੇਦਾਰੀ ਦੇ ਵਿੱਚ ਸੀ, ਜਿੱਥੇ Punjab ਦੀ ਪੁਲਿਸ ਨੇ ਛਾਪਾ ਮਾਰਿਆ ਸੀ, ਉਹ ਹਰਿਆਣੇ ਦੇ ਵਿੱਚ ਹੈ ਤੇ ਕਰਨਾਲ ਦੇ ਵਿੱਚ, ਇਸ ਕਰਕੇ ਪੁਲਿਸ ਦੇ ਵੱਲੋਂ ਉੱਥੇ ਵੀ ਪਰਚਾ ਦਰਜ ਕੀਤਾ ਗਿਆ। ਇਹ ਵੀ ਪਤਾ ਲੱਗਾ ਵੀ ਪਠਾਨ ਮਾਜਰਾ ਦੇ ਜਿਹੜੇ ਹੈਗੇ ਨੇ ਸੋਸ਼ਲ ਅਕਾਊਂਟ ਉਹ ਬੰਦ ਕਰ ਦਿੱਤੇ ਗਏ ਆ, ਇਹ ਪਤਾ ਲੱਗਾ ਫੇਸਬੁੱਕ ਉਹਦੇ ਬਾਕੀ ਜਿਹੜੇ ਮਾਧਿਅਮ ਆ ਉਹ ਸਾਰੇ ਦੇ ਸਾਰੇ ਹੁਣ ਬੰਦ ਹੋ ਗਏ ਆ ਵੀ ਭਾਈ ਇਹ ਆਪਣੀ ਗੱਲ ਰੱਖਦਾ। ਸੋ ਉਹ ਹੁਣ ਕਿੱਥੇ ਆ? ਪੁਲਿਸ ਕਹਿੰਦੀ ਜੀ ਸਾਨੂੰ ਇਸ ਗੱਲ ਦੇ ਬਾਰੇ ਪਤਾ ਨਹੀਂ। ਲੋਕਾਂ ਦੇ ਮਨ ਦੇ ਵਿੱਚ ਸਵਾਲ ਇਹ ਆ ਵੀ ਪਤਾ ਸਭ ਨੂੰ ਸਭ ਕੁਝ ਹੁੰਦਾ ਪਰ ਜਾਣ ਕੇ ਦੱਸਦੇ ਨਹੀਂ। ਸੋ ਪਠਾਨ ਮਾਜਰਾ ਨੇ ਇੱਕ ਬੁਝਾਰਤ ਜਿਹੀ ਪਾਤੀ ਆ ਵੀ ਭਾਈ ਉਹ ਗਿਆ ਕਿੱਧਰ, ਗਿਆ ਕਿਹੜੇ ਪਾਸੇ ਨੂੰ ਆ, ਕਿਹਦੇ ਸਹਿਯੋਗ ਕਰਕੇ ਗਿਆ, ਮਤਲਬ ਇਹਦੇ ਵਿੱਚੋਂ ਕੀ ਕੱਢੀਏ। ਸੋ ਪਠਾਨ ਮਾਜਰਾ ਪੁਲਿਸ ਦੇ ਕਹਿਣ ਮੁਤਾਬਕ ਹਾਲੇ ਤੱਕ ਸਾਨੂੰ ਮਿਲਿਆ ਨਹੀਂ, ਪਰ ਉਹਦੇ ਉੱਤੇ ਹਰਿਆਣੇ ਵਿੱਚ ਪਰਚਾ ਜ਼ਰੂਰ ਦਰਜ ਹੋ ਗਿਆ ਜੀ।
ਜੀ ਤੇ ਟਹਿਣਾ ਸਾਹਿਬ, ਹੁਣ Punjab ਦਾ ਮੌਸਮ ਕਿਹੋ ਜਿਹਾ ਜੀ ਇਸ ਵੇਲੇ?
ਦੇਖੋ, ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਜੀ, ਇਸ ਵੇਲੇ ਤਾਂ ਬਿਲਕੁਲ ਸਾਫ਼ ਆ ਮੌਸਮ। ਲੰਘੇ ਕੱਲ੍ਹ ਵੀ ਬਹੁਤਾ ਮੀਂਹ Punjab ਦੇ ਵਿੱਚ ਨਹੀਂ ਪਿਆ। ਹਾਂ, ਕੁਝ ਕੁ ਥਾਵਾਂ ਦੇ ਉੱਤੇ ਮੀਂਹ ਪਿਆ, ਪਰ ਇੰਨਾ ਜ਼ਿਆਦਾ ਮੀਂਹ ਨਹੀਂ ਪਿਆ ਵੀ ਆਪਾਂ ਕਹਿ ਦਈਏ ਵੀ ਭਾਈ ਹੁਣ ਵੀ ਪਹਿਲਾਂ ਵਾਂਗੂ ਪਈ ਜਾਂਦਾ ਮੀਂਹ। ਲੰਘੇ ਕੱਲ੍ਹ ਇੰਨਾ ਮੀਂਹ ਨਹੀਂ ਪਿਆ, ਇਸ ਵੇਲੇ ਵੀ Punjab ਦੇ ਵਿੱਚ ਮੌਸਮ ਠੀਕ ਆ। ਹਾਂ, ਆਉਂਦੇ ਕੁਝ ਘੰਟਿਆਂ ਦੇ ਬਾਰੇ ਆਪਾਂ ਗੱਲ ਕਹਿ ਨਹੀਂ ਸਕਦੇ ਵੀ ਭਾਈ ਕੀ ਬਣਨਾ, ਪਰ Punjab ਦੇ ਵਿੱਚ ਮੀਂਹ ਦੀ ਹੁਣ ਕੋਈ ਇੱਕ ਪੈਸੇ ਦੀ ਲੋੜ ਨਹੀਂ ਆ। Punjab ਦੇ ਵਿੱਚ ਜੇ ਮੀਂਹ ਨਾ ਪਵੇ ਤਾਂ ਇਹ ਵੀ ਇੱਕ ਥੋੜ੍ਹੀ ਜਿਹੀ ਰਾਹਤ ਵਾਲੀ ਗੱਲ ਬਣੂਗੀ ਵੀ ਭਾਈ ਹਿਮਾਚਲ ਦੇ ਵਿੱਚ ਵੀ ਨਾ ਪਵੇ, ਫਿਰ ਡਬਲ ਰਾਹਤ ਵਾਲੀ ਗੱਲ ਵੀ ਬਣ ਜਾਣੀ ਆ। ਸੋ ਇਹ ਚੰਗਾ ਹੋਊਗਾ ਵੀ ਜੇਕਰ ਹੁਣ ਮੀਂਹ ਨਾ ਪਵੇ, ਚੰਗਾ ਹੋਊਗਾ ਵੀ ਜੇਕਰ ਸਭ ਕੁਝ ਤਾਬੇ ਆ ਜੇ, ਚੰਗਾ ਹੋਊਗਾ ਜੇਕਰ ਜ਼ਿੰਦਗੀ ਲੀਹ ਦੇ ਉੱਤੇ ਆ ਜੇ, ਫਿਰ ਇਹਦੇ ਵਰਗੀ ਰੀਸ ਕੋਈ ਨਹੀਂ ਗੀ। ਪਰ ਇਹ ਆ ਵੀ ਲੀਹ ਦੇ ਉੱਤੇ ਜ਼ਿੰਦਗੀ ਆਉਣ ਦੇ ਵਿੱਚ ਪੰਜ ਛੇ ਮਹੀਨੇ ਲੱਗਣੇ ਆ। ਜਿਹੜੇ ਸਾਨੂੰ ਕੱਲ੍ਹ ਭੈਣਾਂ ਵੀਰ ਮਿਲੇ, ਉਹ ਕਹਿੰਦੇ ਜੀ ਵੀਹ ਸੌ ਤੇਈ ਦੇ ਵਿੱਚ ਜਿਹੜਾ ਹੜ੍ਹ ਆਇਆ ਉਹਦੇ ਤੋਂ ਅਸੀਂ ਹੁਣ ਮਸਾਂ ਉੱਭਰਨੇ ਸ਼ੁਰੂ ਹੋਏ ਸੀ ਤੇ ਹੁਣ ਫੇਰ ਹੜ੍ਹ ਆ ਗਿਆ ਤੇ ਹੁਣ ਪਤਾ ਨਹੀਂ ਕਿ ਅਸੀਂ ਅਸੀਂ ਕਦੋਂ ਉੱਭਰ ਕੇ ਮੁੱਖ ਧਾਰਾ 'ਚ ਆਵਾਂਗੇ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ, ਮਿਹਰਬਾਨੀ।